DDS News channel ਦੇਖ ਰਹੇ ਤਮਾਮ ਦਰਸ਼ਕਾਂ ਦਾ ਸਾਡੇ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਪਰ ਜਿਹੜਾ ਵਾ ਵੱਡਾ ਹਮਲਾ ਜਿਹੜਾ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਨਾਕਾਮ ਹੋਈ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਮਲਾਵਰ ਕਿਵੇਂ ਆਉਂਦਾ ਆ, ਕਿਵੇਂ ਕਾਲੇ ਰੰਗ ਦੀ ਪੱਗ ਬੰਨ੍ਹੀ ਆ, ਤਾਂ ਉਹ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢ ਕੇ ਉਹਨਾਂ ਦੇ ਉੱਪਰ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਤੇ ਉਸ ਦੇ ਦੌਰਾਨ ਇੱਕ ਗੋਲੀ ਵੀ ਚੱਲਦੀ ਆ। ਇਹ ਗੋਲੀ ਸ਼ਾਇਦ ਕਿਸੇ ਦੇ ਵੀ ਲੱਗ ਸਕਦੀ ਸੀ, ਸੁਖਬੀਰ ਸਿੰਘ ਬਾਦਲ ਦੇ ਵੀ ਲੱਗ ਸਕਦੀ ਸੀ, ਸੇਵਾਦਾਰਾਂ ਦੇ ਵੀ ਲੱਗ ਸਕਦੀ ਸੀ, ਸੰਗਤ ਦੇ ਵੀ ਲੱਗ ਸਕਦੀ ਸੀ ਜਾਂ ਕਿਸੇ ਦੇ ਵੀ ਲੱਗ ਸਕਦੀ। ਤਾਂ ਉਸ ਤੋਂ ਬਾਅਦ ਇੱਕ ਵੀਡੀਓ ਵੀ ਕੁਝ ਜਾਰੀ ਹੁੰਦੀਆਂ ਨੇ ਤੇ ਉਸ ਵਿਅਕਤੀ ਨੂੰ ਜਿਹੜਾ ਕਾਬੂ ਕਰ ਲਿਆ ਜਾਂਦਾ ਹੈ। ਦੱਸਣਯੋਗ ਇਹ ਵੀ ਆ ਕਿ ਇਸ ਵਿਅਕਤੀ ਦਾ ਨਾਂ ਨਰੈਣ ਸਿੰਘ ਚੌੜਾ ਦੱਸਿਆ ਜਾ ਰਿਹਾ, ਜੋ ਕਿ ਕਾਫੀ ਸਰਗਰਮ ਜਿਹੜਾ ਉਹ ਰਹਿ ਚੁੱਕਿਆ ਵਾ। ਤਾਂ ਰਵੀ ਕਾਹਲੋਂ ਜੋ ਕਿ ਇੱਕ ਆਗੂ, ਸੀਨੀਅਰ ਆਗੂ ਨੇ ਤੇ ਸੁਖਬੀਰ ਸਿੰਘ ਬਾਦਲ ਵੀ ਨੇ, ਉਹਨਾਂ ਨੂੰ ਕਾਫੀ ਧਮਕੀਆਂ ਜਿਹੜੀਆਂ ਉਹ ਵੀ ਦਿੱਤੀਆਂ ਜਾ ਚੁੱਕੀਆਂ ਨੇ ਇਸ ਦੇ ਵੱਲੋਂ। ਤਾਂ ਇੱਕ ਉਹ ਵੀ ਗੱਲ ਐਡ ਕਰ ਲੈਂਦੇ ਆ ਕਿ ਇਹਨਾਂ ਦੇ ਉੱਪਰ, ਨਰੈਣ ਸਿੰਘ ਚੌੜਾ ਦੇ ਉੱਪਰ ਕਾਫੀ ਪਹਿਲਾਂ ਵੀ ਮੁਕੱਦਮੇ ਦਰਜ ਨੇ ਤੇ ਇਹ ਇੱਕ ਲੇਖਕ ਵੀ ਨੇ, ਕਾਫੀ ਕਿਤਾਬਾਂ ਵੀ ਜਿਹੜੀਆਂ ਉਹ ਵੀ ਲਿਖ ਚੁੱਕੇ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਮਲਾ ਕਰਨ ਦੀ ਤਾਦਾਦ ਦੇ ਵਿੱਚ ਇਹ ਆਂਦਾ ਹੈ ਸੁਖਬੀਰ ਸਿੰਘ ਬਾਦਲ ਦੇ ਉੱਪਰ। ਤਾਂ ਉਸ ਤੋਂ ਬਾਅਦ ਜਿਹੜਾ ਸੁਰੱਖਿਆ ਜਿਹੜੇ ਸੇਵਾਦਾਰ ਖੜੇ ਹੁੰਦੇ ਨੇ, ਉਹਨਾਂ ਦੇ ਵੱਲੋਂ ਇਸ ਨੂੰ ਤੇ ਇਸ ਦੀ ਪਿਸਟਲ ਨੂੰ ਜਿਹੜਾ ਕਾਬੂ ਕਰ ਲਿੱਤਾ ਜਾਂਦਾ। ਤਾਂ ਇਸ ਸਾਰੇ ਪ੍ਰਤੀਕਰਮ ਦੇ ਉੱਪਰ ਜਿਹੜਾ ਵਾ ਕੀ ਬਿਆਨ ਦਿੱਤਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਅਤੇ ਉਸ ਤੋਂ ਬਾਅਦ ਕੀ ਕਿਹਾ ਸੀਨੀਅਰ ਲੀਡਰ, ਬੀਜੇਪੀ ਦੇ ਸੀਨੀਅਰ ਲੀਡਰ ਤਰੁਣ ਚੁੱਘ ਵੱਲੋਂ, ਆਓ ਉਹ ਵੀ ਸੁਣ ਲੈਂਦੇ।
ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਵੱਡੀ ਖਬਰ ਕੁਝ ਪਤਾ ਚੱਲਿਆ ਜੀ ਕੌਣ ਸੀ, ਕਿਹੜਾ ਸ਼ਖਸ ਸੀ? ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ।
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ, ਕਿਸੇ ਨੂੰ ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਲੈ ਲਿਆ ਸਰ,
ਪਛਾਣ ਕੀ ਹੋਈ ਹੈ? ਬੰਦੇ ਦੀ ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼।
ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਚੁੱਕਾ। ਸੁਖਬੀਰ ਬਾਦਲ ਤੇ ਹਮਲਾ ਚਿੰਤਾਜਨਕ ਵੀ ਹੈ, ਗੰਭੀਰ ਵੀ ਹੈ ਔਰ ਨਿੰਦਣਯੋਗ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਕਿਸ ਲੈਵਲ ਤੇ ਪਹੁੰਚ ਚੁੱਕੀ ਹੈ, ਇੱਥੋਂ ਇਹਦਾ ਅੰਦਾਜ਼ਾ ਲੱਗਦਾ ਹੈ ਕਿ ਇੱਕ ਉਪ ਮੁੱਖ ਮੰਤਰੀ ਜਿਹਨੂੰ Z+ security ਮਿਲੀ ਹੋਵੇ, ਉਸ ਵਿਅਕਤੀ ਤੇ ਹਮਲਾ ਹੁੰਦਾ ਔਰ ਖੁੱਲ੍ਹੇਆਮ, ਤੇ ਪੰਜਾਬ ਦੀ ਜਨਤਾ ਦੀ ਸੁਰੱਖਿਆ ਕੀ ਹੁੰਦੀ ਹੋਵੇਗੀ? ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਨੇ ਲਾਅ ਐਂਡ ਆਰਡਰ ਦਾ ਪੰਜਾਬ 'ਚ ਜਨਾਜ਼ਾ ਕੱਢਤਾ ਹੈ। ਭਗਵੰਤ ਮਾਨ ਨੂੰ ਖੁਦ ਸਾਹਮਣੇ ਆ ਕੇ ਇਸ ਘਟਨਾ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ, ਜਵਾਬ ਦੇਣਾ ਚਾਹੀਦਾ ਹੈ ਔਰ ਕਾਨੂੰਨ ਵਿਵਸਥਾ ਨੂੰ ਤਾਕ ਤੇ ਰੱਖਣ ਦੇ ਉੱਤੇ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ। ਭਗਵੰਤ ਮਾਨ ਸਾਹਿਬ, ਪੰਜਾਬ ਦੀ ਬਹਾਦਰ ਪੁਲਿਸ ਨੂੰ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੇ ਉਹਨਾਂ ਦੇ ਦਫ਼ਤਰਾਂ 'ਚ ਕਬਜ਼ਾ ਕਰ ਰੱਖਿਆ। ਅੱਜ ਪੰਜਾਬ ਦੀ ਬਹਾਦਰ ਪੁਲਿਸ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੀ ਹੈ, ਉਹਨਾਂ ਦੇ ਹੱਥ ਬੰਨ੍ਹੇ ਹੋਏ ਨੇ। ਕਭੀ ਜੇਲ੍ਹ ਚੋਂ ਮਾਫੀਆ ਰੰਗਦਾਰੀ ਮੰਗਦੇ ਨੇ, ਕਦੀ ਜੇਲ੍ਹਾਂ ਦੇ ਅੰਦਰ ਇੰਟਰਵਿਊ ਹੁੰਦੀ ਹੈ, ਕਦੀ ਗੈਂਗਸਟਰ ਖੁੱਲ੍ਹੇਆਮ ਧਮਕੀਆਂ ਦਿੰਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਲੋਕਾਂ ਨੂੰ ਮਾਰ ਦਿੱਤਾ ਜਾਂਦਾ। ਕਦੀ ਉਹ ਚੁਣਾਵ 'ਚ ਹਿੱਸਾ ਗੈਂਗਸਟਰ ਲੈ ਰਹੇ। ਪੰਜਾਬ 'ਚ ਜੰਗਲ ਰਾਜ ਚੱਲ ਰਿਹਾ, ਜੰਗਲ ਰਾਜ ਚੱਲ ਰਿਹਾ ਔਰ ਟਾਰਗੇਟ ਕਿਲਿੰਗ, ਪੋਲੀਟੀਕਲ ਲੋਕਾਂ ਦੀ ਕਿਲਿੰਗਸ, ਪੋਲੀਟੀਕਲ ਲੋਕਾਂ ਤੇ ਹਮਲੇ, ਉਦਯੋਗਪਤੀ, ਦੁਕਾਨਦਾਰ, ਵਪਾਰੀ, ਇੰਡਸਟਰੀਅਲਿਸਟ, ਕਿਸਾਨ, ਸਾਰੇ ਵਰਗ ਡਰੇ ਹੋਏ ਹੈ ਔਰ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਲਾਅ ਐਂਡ ਆਰਡਰ ਮੇਨਟੇਨ ਕਰਨ 'ਚ ਪੂਰੀ ਤਰ੍ਹਾਂ ਫੇਲ ਹੋਈ ਹੈ।
ਦੇਖੋ, ਸਰ ਸੁਖਬੀਰ ਸਿੰਘ ਬਾਦਲ ਜਦੋਂ ਦੇ ਆਪਣੀ ਇਹ ਸੇਵਾ ਦੇ ਵਿੱਚ ਇੱਥੇ ਆਉਂਦੇ ਨੇ, ਅਸੀਂ ਬੜੀ ਡਿਟੇਲਡ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਹੋਈ ਹੈ। ਇੱਕ AIG, ਦੋ SP, ਦੋ DSP ਤੇ ਤਕਰੀਬਨ 175 ਮੁਲਾਜ਼ਮ ਜਿਹੜਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਾਦੀ ਵਰਦੀ ਦੇ ਵਿੱਚ ਵੀ ਲਾਇਆ ਗਿਆ। ਯੂਨੀਫਾਰਮ ਫੋਰਸ ਅਸੀਂ ਅੰਦਰ ਲਾ ਨਹੀਂ ਸਕਦੇ ਔਰ ਪੁਲਿਸ ਦੀ ਅਲਰਟਨੈਸ ਨਾਲ ਹੀ ਜਿਹੜੀ ਹੈ ਬਿਡ ਜਿਹੜੀ ਹੈ ਉਹਨਾਂ ਤੇ ਅਟੈਕ ਦੀ, ਉਹ ਫੋਇਲ ਕੀਤੀ ਗਈ ਹੈ। ਇਹ 'ਚ ਮੈਂ ਮੈਂਸ਼ਨ ਕਰਨਾ ਚਾਹੂੰਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ, ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਰਾਇਣ ਸਿੰਘ ਚੌੜਾ, ਜੋ ਕਿ ਪੁਰਾਣੇ ਕ੍ਰਿਮੀਨਲ ਵੀ ਨੇ, ਟੈਰਰਿਸਟ ਵੀ ਨੇ, ਉਹਨਾਂ ਨੂੰ ਨੋਟਿਸ ਕੀਤਾ, ਫਿਰ ਫੋਲੋ ਕੀਤਾ। ਉਸ ਤੋਂ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ, ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨਾਂ ਨੇ ਇਮੀਡੀਏਟਲੀ ਉਹਦੀ ਬਾਂਹ ਫੜ ਕੇ ਉਹਦੇ ਨਾਲ ਕਿ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ। ਤੋ ਨਰੈਣ ਸਿੰਘ ਚੌੜਾ ਜਿਹੜਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, FIR ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ। ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇੰਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ, ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ।